ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਰਮਾਤਮਾ ਅੱਗੇ ਅਰਦਾਸ ਹੈ ਕਿ ਪਰਮਾਤਮਾ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਜ਼ਰੂਰ ਬਣਾ ਕੇ ਰੱਖੇ ਜੀ। ਤੁਹਾਡਾ ਤੇ ਤੁਹਾਡੇ ਪਰਿਵਾਰ ਤੇ ਤੁਸੀਂ ਹਮੇਸ਼ਾ ਖੁਸ਼ ਰਹੋ। ਤਾਂ ਦੋਸਤੋ, ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC Punjabi. ਤੁਹਾਡਾ ਅਖ਼ਬਾਰ YouTube, Facebook, Instagram, ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਤੁਹਾਡਾ ਅਖ਼ਬਾਰ, ਤਾਂ YouTube, Facebook, Instagram ਤੇ ਤੁਹਾਡੇ ਸਾਹਮਣੇ ਸਾਡਾ ਚੈਨਲ ਆ ਜਾਏਗਾ। ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ। ਤੁਹਾਡਾ ਕੀਤਾ ਹੋਇਆ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਦੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਤਾਂ ਦੋਸਤੋ, ਖਬਰ ਹੈ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ। ਖਬਰ ਜਿਹੜੀ ਹੈਗੀ ਹੈ, ਇਹ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 384 ਭੇਡਾਂ ਦੇ ਭਰੇ ਹੋਏ ਦੋ ਟਰੱਕਾਂ ਦੇ ਵੱਲੋਂ ਅੱਜ ਕੱਲ੍ਹ ਪਸ਼ੂ ਪਾਲਣ ਮਹਿਕਮਾ ਜਿਹੜਾ ਉਸ ਨੂੰ ਪੱਬਾਂ ਭਾਰ ਕੀਤਾ ਹੋਇਆ ਹੈਗਾ। ਤਾਂ ਦੱਸ ਦਈਏ ਦੋਸਤੋ ਕਿ ਜੂਨ ਮਹੀਨੇ ਦੇ ਅਖੀਰ ਦੇ ਵਿੱਚ 384 ਭੇਡਾਂ ਦੇ ਨਾਲ ਭਰੇ ਹੋਏ ਟਰੱਕ ਹੈ ਜਿਹੜੇ ਜੰਮੂ ਕਸ਼ਮੀਰ ਜਾ ਰਹੇ ਸਨ। ਇਹਨਾਂ ਟਰੱਕਾਂ ਦੇ ਵਿੱਚ ਤੂੜੀ ਵਾਂਗ ਭੇਡਾਂ ਨੇ ਜਿਹੜੀਆਂ ਤੁੰਨੀਆਂ ਹੋਈਆਂ ਸੀਗੀਆਂ। ਲੁਧਿਆਣਾ ਦੀ ਹੈਲਪ ਫਾਰ ਐਨੀਮਲ ਸੰਸਥਾ ਨੇ ਇਹਨਾਂ ਟਰੱਕਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਫੜ ਲਿਆ ਸੀ, ਕਿਉਂਕਿ ਜਾਨਵਰਾਂ ਤੇ ਅੱਤਿਆਚਾਰ ਦਾ ਸਿੱਧਾ ਮਾਮਲਾ ਬਣਦਾ ਸੀਗਾ। ਸਾਹਨੇਵਾਲ ਪੁਲਿਸ ਨੇ 29 ਜੂਨ ਨੂੰ ਜੰਮੂ ਕਸ਼ਮੀਰ ਦੇ ਵਸਨੀਕ ਮਨਜ਼ੂਰ ਮੁਹੰਮਦ ਅਤੇ ਸ਼ੌਕਤ ਅਹਿਮਦ ਠਾਕੁਰ ਤੇ BNS ਦੀ ਧਾਰਾ 325 ਅਤੇ Prevention of Cruelty to Animal Act ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਉਧਰ ਪਸ਼ੂ ਪਾਲਣ ਵਿਭਾਗ ਮਹਿਕਮੇ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਆਜੜੀ ਦਾ ਪ੍ਰਬੰਧ ਕਰਨ ਦੇ ਲਈ ਕਿਹਾ ਸੀ। ਮਹਿਕਮੇ ਨੇ ਇੱਕ ਸੇਵਾਦਾਰ ਦਰਜਾ 4 ਮੁਲਾਜ਼ਮ ਹੈ ਜਿਹੜਾ ਉਸ ਨੂੰ ਰੱਖਣ ਦੀ ਸੋਚੀ ਤਾਂ ਮੁਲਾਜ਼ਮ ਹਾਦਸੇ ਦਾ ਸ਼ਿਕਾਰ ਹੋ ਗਿਆ। ਹੁਣ ਮਹਿਕਮਾ ਆਜੜੀ ਲੱਭ ਰਿਹਾ ਤਾਂ ਜੋ ਬਚੀਆਂ ਹੋਈਆਂ ਭੇਡਾਂ ਦੀ ਸਾਂਭ ਸੰਭਾਲ ਹੈ ਜਿਹੜੀ ਕੀਤੀ ਜਾ ਸਕੇ। ਹੈਲਪ ਫਾਰ ਐਨੀਮਲ ਦੇ ਪ੍ਰਧਾਨ ਮਨੀ ਸਿੰਘ ਦੇ ਵੱਲੋਂ ਖੇਪ ਫੜ ਕੇ ਵੱਡਾ ਮਾਮਲਾ ਬੇਪਰਦ ਕੀਤਾ ਗਿਆ ਸੀ। ਜਦੋਂ ਇਹਨਾਂ ਭੇਡਾਂ ਦੀ ਜਾਂਚ ਦੇ ਲਈ ਨਮੂਨੇ ਲਏ ਗਏ ਸੀ ਤਾਂ ਇਹ ਗੰਭੀਰ ਬਿਮਾਰੀ ਤੋਂ ਪੀੜਤ ਜਿਹੜੀਆਂ ਭੇਡਾਂ ਨੇ ਜਿਹੜੀਆਂ ਪਾਈਆਂ ਗਈਆਂ ਸੀ ਅਤੇ ਇਸ ਬਿਮਾਰੀ ਕਾਰਨ ਇੱਕ ਮਹੀਨੇ 'ਚ ਹੀ 200 ਤੋਂ ਜ਼ਿਆਦਾ ਭੇਡਾਂ ਨੇ ਜਿਹੜੀਆਂ ਮਰ ਚੁੱਕੀਆਂ। ਸੰਸਥਾ ਦੇ ਪ੍ਰਧਾਨ ਮਨੀ ਸਿੰਘ ਆਖਦੇ ਹਨ ਕਿ ਮਾਲਕਾਂ ਦੇ ਕੋਲ ਇਹਨਾਂ ਭੇਡਾਂ ਦੀ ਸਿਹਤ ਸੰਬੰਧੀ ਕੋਈ ਪ੍ਰਮਾਣ ਪੱਤਰ ਨਹੀਂ ਸੀ। ਉਹਨਾਂ ਕਿਹਾ ਕਿ ਜੇਕਰ ਇਹ ਖੇਪ ਜੰਮੂ ਕਸ਼ਮੀਰ ਪੁੱਜ ਜਾਂਦੀ ਤਾਂ ਇਹਨਾਂ ਬਿਮਾਰ ਭੇਡਾਂ ਨੇ ਮਨੁੱਖੀ ਜੋ ਜੀਵਨ ਹੈਗਾ ਉਸ ਤੇ ਗੰਭੀਰ ਖਤਰਾ ਹੈ ਜਿਹੜਾ ਖੜ੍ਹਾ ਕਰ ਦੇਣਾ ਸੀਗਾ। ਇਸ ਤੋਂ ਇਲਾਵਾ ਨਾਲ ਉਹਨਾਂ ਇਹ ਵੀ ਕਿਹਾ ਸੀ ਕਿ ਇਹ ਭੇਡਾਂ ਨੇ ਜਿਹੜੀਆਂ ਦਿੱਲੀ ਤੋਂ ਜੰਮੂ ਕਸ਼ਮੀਰ ਜਾ ਰਹੀਆਂ ਸਨ। ਪ੍ਰਧਾਨ ਮਨੀ ਸਿੰਘ ਕਹਿੰਦੇ ਨੇ ਕਿ ਇੱਕ ਟਰੱਕ ਦੇ ਵਿੱਚ ਵੱਧ ਤੋਂ ਵੱਧ 40 ਭੇਡਾਂ ਨੇਗੀਆਂ ਜਿਹੜੀਆਂ ਲਿਜਾਈਆਂ ਜਾ ਸਕਦੀਆਂ ਸੀ, ਪਰ ਇਹਨਾਂ ਟਰੱਕਾਂ ਦੇ ਵਿੱਚ ਜਾਨਵਰਾਂ ਤੇ ਸਿੱਧਾ ਅੱਤਿਆਚਾਰ ਹੋ ਰਿਹਾ ਸੀ। ਮਨੀ ਸਿੰਘ ਨੇ ਡਿਊਟੀ ਨਿਭਾ ਦਿੱਤੀ ਹੈ ਤੇ ਪੁਲਿਸ ਨੇ ਕੇਸ ਦਰਜ ਕਰਕੇ ਆਪਣੀ ਜ਼ਿੰਮੇਵਾਰੀ ਵੀ ਪੂਰੀ ਕਰ ਦਿੱਤੀ ਸੀਗੀ। ਹੁਣ ਨਵੀਂ ਮੁਸੀਬਤ ਹੈ ਜਿਹੜੀ ਪਸ਼ੂ ਪਾਲਣ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਸਿਰ ਪੈ ਗਈ ਹੈ। ਅਦਾਲਤ ਨੇ ਇਹਨਾਂ ਭੇਡਾਂ ਨੂੰ ਮਨੀ ਸਿੰਘ ਦੇ ਸਪੁਰਦ ਕਰ ਦਿੱਤਾ ਗਿਆ ਸੀ। ਫਿਰ ਵੀ ਬਿਪਤਾ ਬਣੀਆਂ 384 ਭੇਡਾਂ ਨੂੰ ਸਾਂਭਣ ਦੀ ਸੀਗੀ। ਡਿਪਟੀ ਕਮਿਸ਼ਨਰ ਲੁਧਿਆਣਾ ਨੇ ਫੌਰੀ SDM Samrala ਦੀ ਅਗਵਾਈ ਹੇਠ ਪੰਜ ਮੈਂਬਰੀ